ਜੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈਗਾ ਕਿ ਪਰਸੋਂ ਇੱਕ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ ਸੀ ਜਿਹੜੀ ਆਪਣੀ 크리스마ਸ ਡੇ ਦੇ ਉੱਤੇ ਕਿ ਤਿੰਨ ਟ੍ਰਿਪਲ ਰਾਈਡਿੰਗ ਕਰਦੇ ਹੋਏ ਮੁੰਡੇ ਇੱਕ ਵੈਪਨ ਜਿਹੜੇ ਸੀਗੇ ਹਵਾ 'ਚ ਛੱਲਾ ਰਹੇ ਸੀ ਉਹ ਕੁਇਸਲ ਚੌਂਕ ਸੀ ਸੀਗਾ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈ ਔਰ ਇਮੀਡੀਏਟਲੀ ਜਿਹੜਾ ਸੀਗਾ ਸੀਪੀ ਸਰ ਨੇ ਇਹਦਾ ਸਖਤ ਨੋਟਿਸ ਲਿਆ ਔਰ ਅਸੀਂ ਇਮੀਡੀਏਟਲੀ ਇਹਨੂੰ ਜਿੱਦਾਂ ਵੀ ਸਾਡੇ ਨੋਟਿਸ ਚ ਆਈ ਇਹਨੂੰ ਅਸੀਂ ਇਹਨੂੰ ਜਿਹੜੀ ਹੈਗੀ ਆਪਣੀ ਇਨਵੈਸਟੀਗੇਸ਼ਨ ਸਟਾਰਟ ਕਰਤੀ ਸੋ ਇਨਵੈਸਟੀਗੇਸ਼ਨ ਸਟਾਰਟ ਕਰਦੇ ਹੋਏ ਅਸੀਂ ਜਿਹੜਾ ਹੈਗਾ ਇਹ ਨਾ ਤਿੰਨਾਂ ਬੰਦੇ ਨੂੰ ਫੋਲੋਅ ਅਪ ਕੀਤਾ ਔਰ ਉਸ ਮੋਟਰਸਾਈਕਲ ਦੇ ਨੰਬਰ ਨੂੰ ਫੋਲੋਅ ਅਪ ਕਰਦੇ ਆ ਪਤਾ ਲੱਗਾ ਕਿ ਜਿਹੜਾ ਨੰਬਰ ਜਿਹੜਾ ਸੀਗਾ ਇਹਨਾਂ ਦਾ ਕਿਸੇ ਹੋਰ ਮੋਟਰਸਾਈਕਲ ਨੂੰ ਵੀ ਲੱਗਾ ਹੋਇਆ ਸੀ ਉਹ ਵੀ ਮੋਟਰਸਾਈਕਲ ਜਿਹੜਾ ਸੀਗਾ ਅਸੀਂ ਵੇਰ ਕੇ ਟ੍ਰੇਸ ਕਰ ਲਿਆ ਹੈਗਾ ਸੋ ਇਹਦੇ ਵਿੱਚ ਜਿਹੜੇ ਤਿੰਨ ਬੰਦੇ ਜਿਹੜਾ ਗਗਨਦੀਪ ਸੀਗਾ ਕਬੀਰ ਸਿੰਘ ਦਿਲਰਾਜ ਸਿੰਘ ਸੀਗਾ ਇਹ ਤਿੰਨੇ ਬੰਦੇ ਜਿਹੜੇ ਸੀਗੇ ਇਹ ਇੱਥੇ ਆਪਣੇ ਵੰਡਰ ਕਾਰਬਨਲ ਚੱਲ ਰਿਹਾ ਹੈਗਾ ਰਣਜੀਤ ਐਵੇਨਿਊ ਦੀ ਬਲੌਗ ਦੇ ਵਿੱਚ ਉੱਥੇ ਆਏ ਸੀਗੇ ਤੇ ਉੱਥੇ ਇਹਨਾਂ ਨੇ ਜਿਹੜਾ ਇੱਕ ਉਹ ਇਹਨਾਂ ਨੇ ਉੱਥੋਂ ਖਰੀਦਿਆ ਸੀਗਾ ਔਰ ਖਰੀਦਦੇ ਹੋਏ ਜਦੋਂ ਇਹ ਜਾ ਰਹੇ ਸੀਗੇ ਤੇ ਉਦੋਂ ਮੁੰਡੇ ਨੇ ਕਿਸੇ ਨੇ ਹੱਥ ਕਰ ਲਿਆ ਤੇ ਇਹਦੀ ਜਿਹੜੀ ਵੀਡੀਓ ਪਿੱਛੋਂ ਜਿਹੜੀ ਸੀਗੀ ਉਹ ਬਣਾਈ ਗਈ ਹੈ ਗੱਡੀ ਦੇ ਵਿੱਚੋਂ ਔਰ ਇਹ ਜਿਹੜੀ ਵੀਡੀਓ ਫਿਰ ਵਾਇਰਲ ਹੋ ਗਈ ਸੋ ਇਮੀਡੀਏਟਲੀ ਸਾਰੀ ਇਨਵੈਸਟੀਗੇਸ਼ਨ ਕਰਕੇ ਤਿੰਨਾ ਬੰਦਿਆਂ ਨੂੰ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਆ ਫੜ ਲਿਆ ਹੈਗਾ ਔਰ ਇਹਨਾਂ ਦੇ ਕੋਲੋਂ ਜਿਹੜਾ ਘਟਾਉਣਾ ਪਿਸਤੌਲ ਸੀਗਾ ਉਹ ਵੀ ਚੰਗੀ ਤਰ੍ਹਾਂ ਚੈੱਕ ਕਰਕੇ ਵੈਰੀਫਾਈ ਕਰਕੇ ਆਪਣੀ ਟੈਕਨੀਕਲੀ ਜਿਹੜੇ ਹੈਗੇ ਸਾਡੇ ਆਰਮਰ ਉਹਨਾਂ ਤੋਂ ਵੀ ਚੈੱਕ ਕਰਵਾ ਕੇ ਪਤਾ ਕਰ ਲਿਆ ਕਿ ਵਾਕਈ ਹੀ ਘਟਾਉਣਾ ਪਿਸਤੌਲ ਸੀਗਾ ਸੋ ਇਸ ਤਰ੍ਹਾਂ ਕਰਕੇ ਜਿਹੜਾ ਬੜਾ ਵੱਡਾ ਇੱਕ ਆਪਣਾ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਸੀਗਾ ਕਿ ਆਪ ਨੂੰ ਸਾਡੇ ਵਿੱਚ ਹਥਿਆਰ ਕਮਾ ਕੇ ਲੈ ਕੇ ਜਿੱਦਾਂ ਸੀਪੀ ਸਾਹਿਬ ਨੂੰ ਜਿਹੜੀ ਜੀਓ ਟੋਲਰੈਂਸ ਟੂਵਰਡਸ ਜਿਹੜੀ ਆ ਆਮਦਖਤ ਤੇ ਹੈਗੀ ਹੈ ਕਿ ਕੋਈ ਵੀ ਬੰਦਾ ਜਿਹੜਾ ਇਦਾਂ ਬੇਸ਼ਕ ਪਾਉਂਦਾ ਜਾਂ ਕੁਝ ਵੀ ਕਰਦਾ ਉਹਨੂੰ ਜਿਹੜਾ ਇਮੀਡੀਏਟਲੀ ਸਖਤ ਕਾਰਵਾਈ ਕਰਦੇ ਹੋਏ ਇਹਨਾਂ ਤਿੰਨਾਂ ਨੂੰ ਜਿਹੜਾ ਹੈਗਾ ਅਸੀਂ ਰਾਉਂਡ ਅਪ ਕਰਕੇ ਪੁਸ਼ਕਿਸ਼ ਕੀਤੀ ਔਰ ਇਹਨਾਂ ਦਾ ਖਡਾਉਣਾ ਪਿਸਤੌਲ ਜਿਹੜਾ ਸੀਗਾ ਉਹ ਵੀ ਕਰ ਲਿਆ ਔਰ ਸਾਧ ਹੀ ਸਮਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਕਿ ਜਦੋਂ ਵੀ ਕੋਈ ਐਸੀ ਇਨਫੋਰਮੇਸ਼ਨ ਤੁਸੀਂ ਸ਼ੇਅਰ ਕਰਦੇ ਹੁੰਦੇ ਥੋੜੀ ਜੀ ਮਤਕੈ ਦੀ ਜਿਹੜੀ ਹੈਗੀ ਆ ਵੈਰੀਫਿਕੇਸ਼ਨ ਜਿਹੜੀ ਹੈਗੀ ਆ ਜ਼ਰੂਰ ਕਰ ਲਿਓ ਸਰ ਇਹ ਕਿੱਥੋਂ ਦੇ ਰਹਿਣ ਵਾਲੇ ਅਦਰਵਾਇਜ਼ ਕੀ ਕਰਦੇ ਨੇ ਸਟੂਡੈਂਟ ਨੇ ਜਾਂ ਕਾਰੋਬਾਰੀ ਨੇ ਜਾਂ ਕੀ ਕਰਦੇ ਨੇ ਇਹ ਜਿਹੜਾ ਗਗਨਦੀਪ ਹੈਗਾ ਇਹ 21 ਸਾਲਾਂ ਦਾ ਹੈ ਤਰਨਤਨ ਰੋਡ ਦਾ ਹੈਗਾ ਜੀ ਗੁਰੂ ਨਾਨਕ ਕਲੋਨੀ ਦਾ ਕਬੀਰ ਜਿਹੜਾ ਹੈਗਾ ਕੋਟ ਮੰਗਲ ਸਿੰਘ ਦਾ ਹੈਗਾ ਤੇ ਦਿਲਰਾਜ ਜਿਹੜਾ ਹੈਗਾ ਇਹ ਗਲੀ ਨੰਬਰ 2 ਜਿਹੜਾ ਹੈਗਾ ਬਾਬਾ ਦੀਪ ਸਿੰਘ ਕਲੋਨੀ ਤਰਨਤਨ ਰੋਡ ਦੇ ਤਿੰਨੇ ਹੈਗੇ ਨੇ ਇਹ ਤਿੰਨੇ ਹੀ ਆਪਣੇ ਪ੍ਰਾਈਵੇਟ ਕੰਮ ਕਰਦੇ ਨੇ ਤੇ ਇਹਨਾਂ ਦੀ ਉਮਰ ਜਿਹੜੀ ਹੈਗੀ ਆ 20 ਤੋਂ 22 ਸਾਲ ਦੇ ਪਿੱਛੇ। ਓਕੇ ਜੀ। ਤੇ ਆਦਰਵਾਇਜ਼ ਇਹਨਾਂ ਨੇ ਕਿਉਂਕਿ ਲਹਿਰਾਨ ਦਾ ਕੱਢਣ ਦਾ ਕਾਰਨ ਹਨਾ ਕੀ ਸੀਗਾ ਕਿਉਂਕਿ ਉਹ ਬੈਠੇ ਹੋਏ ਸੀਗਾ। ਜਿਹੜਾ ਪਿੱਛੇ ਬੰਦਾ ਸੀਗਾ ਜੋ ਉਹਨਾਂ ਨੇ ਇਨੀਸ਼ੀਅਲ ਪੁੱਛਗਿੱਛ ਤੋਂ ਦੱਸਿਆ ਹੈਗਾ ਕਿ ਇਹ ਜਿਹੜੇ ਸੀਗੇ ਇਹਨਾਂ ਨੇ ਇੱਕ ਟੁਆਇ ਪਿਸਟਲ ਲਿਆ ਹੋਇਆ ਜਿਹੜਾ ਪਿੱਛੇ ਬੰਦਾ ਬੈਠਾ ਸੀਗਾ ਉਹਨੇ ਆਪਣਾ ਹੈਂਡ ਚੇਂਜ ਕੀਤਾ। ਜਦੋਂ ਹੈਂਡ ਚੇਂਜ ਕੀਤਾ ਤੇ ਉਹਦਾ ਜਿਹੜਾ ਸੀਗਾ ਰਾਈਟ ਹੈਂਡ ਸਾਈਡ ਤੋਂ ਜਿਹੜਾ ਪਿਸਤੌਲ ਵਿਖਾਇਆ ਗਿਆ ਔਰ ਇਮੀਡੀਏਟਲੀ ਵਾਕਿਆ ਤੁਹਾਡੇ ਵਾਲੀ ਗੱਲ ਸਹੀ ਆ ਇਮੀਡੀਏਟਲੀ ਆਪਾਂ ਵੀਡੀਓ ਵੇਖੀਏ ਤੇ ਵੀਡੀਓ ਵੇਖਦੇ ਇਸੇ ਤਰੀਕੇ ਨਾਲ ਹੀ ਲੱਗਦਾ ਆ ਕਿ ਜਿਹੜਾ ਇਹ ਵਾਕਿਆ ਹੀ ਜਿਹੜਾ ਹੈਗਾ ਮਤਲਬ ਕਿ ਪਿਸਤੌਲ ਜਿਹੜਾ ਹੈਗਾ ਆ ਉਹ ਕੱਢਿਆ ਗਿਆ ਔਰ ਬਦਮਾਸ਼ੀ ਟਾਈਪ ਹੈ ਕੀ ਇਹ ਬਿਲਕੁਲ ਸਹੀ ਗੱਲ ਆ ਤੁਹਾਡੀ ਜਿਹੜਾ ਉਹਦਾ ਗੈਸਚਰ ਸੀਗਾ ਉਹ ਇਸ ਤਰ੍ਹਾਂ ਦਾ ਹੀ ਸ਼ੋਅ ਹੁੰਦਾ ਆ ਵੀ ਇਸ ਤੋਂ ਲੱਗਦਾ ਪੀ ਇਹ ਜਿਹੜੇ ਬਦਮਾਸ਼ੀ ਚ ਹਵਾ ਕਰਦੇ ਸਰ ਸਾਰਿਆਂ ਦੀ ਉਮਰ ਜਿੰਨਾ ਦੇ 21 ਆ ਬਾਈ ਸਾਹਿਬ ਦੇ ਕਰੀਬ ਹੈ ਪੜਦੇ ਵੀ ਹੋਣਗੇ ਜਾਂ ਕੁਛ ਕਰਦੇ ਹੋਣਗੇ ਇਸ ਟਾਈਮ ਪ੍ਰਾਈਵੇਟ ਕੰਮ ਕਰਾਵੇ ਕੰਮ ਕਰਦੇ ਆ ਜੀ ਜੀ ਤੇ ਕੀ ਇਹ ਕਿਸੇ ਨੂੰ ਫੋਲੋ ਕਰਦੇ ਸੀ ਜਾਂ ਫਿਰ ਉਦੋਂ ਹੀ ਕਿ ਉਹ ਇੱਕ ਮਨਸ਼ਾ ਸੀ ਕਿ ਮਨਸ਼ਾ ਕੀ ਡੋਨਾ ਪਿਸਟੋਲ ਖਰੀਦ ਕੇ ਇਹ ਨਾ ਇੱਕ ਜਿਹੜੀ ਐਸ ਜਿੱਦਾਂ ਆਪਾਂ ਬੱਚੇ ਚ ਖਡੋਨਾ ਪਿਸਟੋਲ ਕੋਈ ਖਰੀਦ ਦੇਣਾ ਅੱਛਾ ਲੱਗਾ ਉਹਨਾਂ ਨੇ ਉਹਨਾਂ ਨੂੰ ਖਰੀਦ ਦਿਆ ਔਰ ਉਹ ਲੈ ਕੇ ਜਾ ਰਹੇ ਸੀ ਜਿੱਦਾਂ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਮਨਸ਼ਾ ਉਹਨਾਂ ਦੀ ਗਲਤ ਨਹੀਂ ਸੀ ਜੋ ਹੁਣ ਤੱਕ ਦੀ ਸਾਡੀ ਪ੍ਰੀਲੀਮਿਨਰੀ ਇਨਵੈਸਟੀਗੇਸ਼ਨ ਹੈ। ਤਾਂ ਫਿਰ ਕੋਈ ਮਾਮਲਾ ਨਹੀਂ ਦਰਜ ਕੀਤਾ ਗਿਆ। ਨਹੀਂ ਇਹਨਾਂ ਦੇ ਜੇ ਜੋ ਜੇ ਐਡਾ ਵੱਡਾ ਕੰਮ ਕੀਤਾ ਇਹਨਾਂ ਨੂੰ ਛੋੜੀ ਚੀਜ਼ ਮੈਂ ਸਾਰਿਆਂ ਨੂੰ ਤੁਹਾਨੂੰ ਅਪੀਲ ਕਰਦਾ ਵੀ ਕੋਈ ਵੀ ਜਦੋਂ ਵੈਪਨ ਕਿਸੇ ਨੂੰ ਦਿਖਾਉਂਦੇ ਹੋ ਕੋਈ ਸੈਂਸਿਟੀਵਿਟੀ ਹੁੰਦੀ ਹੈ ਤੇ ਉਹਦੇ ਨਾਲ ਸਾਰਾ ਮਾਹੌਲ ਇੱਕਰੀ ਜਿਹੜਾ ਹੈ ਖਰਾਬ ਹੁੰਦਾ। ਸੋ ਪ੍ਰੀਵੈਂਟਿਵ ਐਕਸ਼ਨ ਅਸੀਂ ਇਹਨਾਂ ਦਾ ਜ਼ਰੂਰ ਕੀਤਾ ਜੀ। ਪ੍ਰੀਵੈਂਟਿਵ ਕੋਈ ਸੱਤ ਕਿੰਦਾਂ ਕੋਈ ਕਿਸ ਤਰ੍ਹਾਂ ਦੀ ਕੋਈ ਕੋਈ ਵੀ ਹਾਂ ਨਹੀਂ ਤਾਂ ਪ੍ਰੀਵੈਂਟਿਵ ਐਕਸ਼ਨ ਹੱਥ ਤੱਕ ਪਹੁੰਚਾ ਕੀਤੀ ਗਈ ਹੈ ਇਹਨਾਂ ਦੀ ਪ੍ਰੀਵੈਂਟਿਵ ਅਰੈਸਟ ਕੀਤਾ ਗਿਆ। ਪਰ ਇਹਨਾਂ ਨੂੰ ਅਸੀਂ ਤੁਹਾਨੂੰ ਸਾਰਿਆਂ ਨੂੰ ਵਾਰਨ ਕਰਦੇ ਆਂ ਵੀ ਕੋਈ ਵੀ ਬੰਦਾ ਜਿਹੜਾ ਹੈਗਾ ਆਪਣਾ ਵੈਪਰ ਜੇ ਇਸ ਤਰ੍ਹਾਂ ਕੋਈ ਕਰੇਗਾ ਤੇ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ। ਸਮਾਜ ਵਸੇ ਕਿ ਇੱਕ ਤਰ੍ਹਾਂ ਦਾ ਸਮਝੋ ਕਿ ਇੱਕ ਤਰ੍ਹਾਂ ਜਿਸ ਤਰ੍ਹਾਂ ਪਿੱਛੇ ਮੁੜ ਕੇ ਦੇਖਦਾ ਆਪਣਾ ਗੁੱਸਾ ਬਹੁਤ ਜ਼ਾਹਰ ਕਰ ਰਿਹਾ। ਕੋਈ ਪਹਿਲੇ ਪਰਚੇ ਵੀ ਹੈ ਨਾ ਤੇ ਕੋਈ ਨਹੀਂ ਪਹਿਲੇ ਇਹਨਾਂ ਦਾ ਕੋਈ ਕਰਾਈ ਨਹੀਂ। ਬਸ ਸੋਸ਼ਲ ਮੀਡੀਆ ਦੇ ਚੱਕਰ ਚ ਰਹੀ। ਸੋਸ਼ਲ ਮੀਡੀਆ ਵੀ ਕਹਿ ਸਕਦੇ ਆ ਇੱਕ ਇੱਕ ਮੂਵਮੈਂਟ ਜਿਹੜੀ ਨਾ ਉਹ ਵੀਡੀਓ ਤੇ ਕਲਿੱਕ ਇਸ ਤਰ੍ਹਾਂ ਬਣੀ ਤੇ ਉਹ ਹਾਪ-ਭਾਪ ਵੀ ਬਿਲਕੁਲ ਤੁਸੀਂ ਸਹੀ ਕਿਹਾ ਵੀ ਉਹਨਾਂ ਦੇ ਹਾਪ-ਭਾਪ ਜਿਹੜੇ ਸੀਗੇ ਉਹ ਮੈਚ ਕਰ ਗਏ ਉਸ ਤਰ੍ਹਾਂ ਜਿਹੜੇ મતલਬ ਕਿ ਉਹਨਾਂ ਦਾ ਗੈਸੇ ਸੀਗਾ ਬਦਮਾਸ਼ੀ ਟਾਈਪ ਸੀਗਾ ਸੋ ਅਲਟੀਮੇਟਲੀ ਇਹਨੇ ਬੜੀ ਜ਼ਿਆਦਾ ਇਮੀਡੀਏਟਲੀ ਤੁਹਾਨੂੰ ਪਤਾ ਕਿ ਸਾਰੇ ਬੜੀ ਜਿੱਤੀ ਵਾਇਰਲ ਹੋਈ ਆਲਓਵਰ ਔਰ ਸਾਨੂੰ ਬੜੀ મતલਬ ਕਿ ਖੁਸ਼ੀ ਹੈ ਕਿ ਅਸੀਂ ਇਹਨੂੰ ਬੜੀ ਛੇਤੀ ਟ੍ਰੇਸ ਕਰ ਲਿਆ ਤੇ ਤੁਹਾਡੇ ਸਾਹਮਣੇ ਆ ਕੇ ਇਹਨੂੰ ਅਸੀਂ ਕਲੈਰੀਫਾਈ ਕਰ ਰਹੇ ਹਾਂ ਸਕਿਉਰਿਟੀ ਪਲੇਟਾਂ ਦੀ ਗੱਲ ਕੀਤੀ ਜਾਂਦੀ ਜੀ ਹਰ ਇੱਕ ਵਨ ਸਕਿਉਰਿਟੀ ਇਹਨਾਂ ਦੇ ਸਕਿਉਰਿਟੀ ਪਲੇਟ ਵੀ ਨਹੀਂ ਲੱਗੀ ਹੋਈ ਉਹ ਮੋਟਰਸਾਈਕਲ ਇਹਨਾਂ ਦਾ ਸੀ ਜੀ ਜੀ ਇਹ ਜਿਹੜਾ ਹੈ ਨਾ ਕੋਲ ਮੋਟਰਸਾਈਕਲ ਸੀਗਾ ਉਹ ਹੈ ਨਾ ਸੀ ਸਿਕਿਉਰਟੀ ਪਲੇਟਸ ਦੀ ਜਿਹੜੀ ਤੁਸੀਂ ਸਹੀ ਗੱਲ ਕਹਿ ਰਹੇ ਹੋ ਸਾਰਿਆਂ ਨੂੰ ਲਗਵਣੀ ਚਾਹੀਦੀ ਆ ਉਹਦਾ ਸਾਡੀ ਵੀ ਸਿਕਿਉਰਟੀ ਵਾਧੀ ਆ ਔਰ ਸਾਡੀ ਗੱਡੀ ਦੀ ਵੀ ਸਿਕਿਉਰਟੀ ਵਾਧੀ ਆ ਤੇ ਲਵਾਉਣੀ ਚਾਹੀਦਾ ਅੱਛਾ ਜਿਸ ਤਰ੍ਹਾਂ ਇਹਨਾਂ ਦੇ ਕੋਲ ਮੋਟਰਸਾਈਕਲ ਨੂੰ ਦੋ ਨੰਬਰ ਲੱਗੇ ਸੀ ਕਿੰਨੇ ਦੋ ਨੰਬਰ ਲੱਗੇ ਸੀ ਲੱਗਦਾ ਹੈ ਉਹ ਦੂਜਾ ਮੋਟਰਸਾਈਕਲ ਚੋਰੀ ਦਾ ਸੀ ਇਹ ਚੋਰੀ ਦਾ ਸੀ ਇਹ ਵੈਰੀਫਿਕੇਸ਼ਨ ਦਾ ਪਾਰਟ ਹੈਗਾ ਅਸੀਂ ਦੋਨੇ ਮੋਟਰਸਾਈਕਲ ਜਿਹੜੇ ਹੈਗੇ ਵੈਰੀਫਾਈ ਕਰਨਾ ਤਾਂ ਜਿੱਦਣ ਦੀ ਇਹਨਾਂ ਦੀ ਵੀਡੀਓ ਸਾਹਮਣੇ ਆਈ ਹੈ ਉਦੋਂ ਬਹੁਤ ਵੱਡਾ ਦਿਨ ਸੀ ਕ੍ਰਿਸਮਸ ਦਾ ਦਿਨ ਸੀ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਦੇ ਵੱਲੋਂ ਬਹੁਤ ਜ਼ਿਆਰੀ ਨਾਕੇ ਬੰਦੀ ਵੀ ਕੀਤੀ ਗਈ ਹੈ ਪਰ ਇਹਨਾਂ ਦੇ ਵੱਲੋਂ ਸ਼੍ਰੀਆਮ ਜਿਸ ਤਰ੍ਹਾਂ ਹਥਿਆਰ ਦਿਖਾਇਆ ਗਿਆ ਪਰ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਪੁਲਿਸ ਵੱਲੋਂ ਨਾਕਾ ਬੰਦੀ ਦੇ ਉੱਪਰ ਕਿ ਪੁਲਿਸ ਦੇ ਲਿਮਿਟਡ ਰਿਸੋਰਸਸ ਨੇ ਲਿਮਿਟਡ ਮਨਪਾਵਰ ਹੈ ਗਿਆ ਹਰ ਜਗ੍ਹਾ ਹਰ ਥਾਂ ਤੇ ਨਹੀਂ ਹੋ ਸਕਦੀ ਪਰ ਤੁਸੀਂ ਇਸ ਚੀਜ਼ ਨੂੰ ਐਪਰੀਸ਼ੀਏਟ ਕਰੋ ਕਿ ਜਦੋਂ ਅੰਮ੍ਰਿਤਸਰ ਦੇ ਵਿੱਚ ਕ੍ਰਾਈਮ ਹੁੰਦਾ ਉਹਨੂੰ ਡਿਟੈਕਟ ਹੋ ਜਾਂਦਾ ਹੈ ਇੱਕ ਦੁਨੀਆ ਦੇ ਵਿੱਚ ਕਿਤੇ ਵੀ ਕਿਸੇ ਵੀ ਫੋਰਸ ਹਰ ਜਗ੍ਹਾ 100% ਚੱਪੇ-ਚੱਪੇ ਤੇ ਕਦੇ ਪੁਲਿਸ હાજર ਨਹੀਂ ਹੋ ਸਕਦੀ। ਸੋ ਕ੍ਰਾਈਮ ਹੋਇਆ ਉਹਦੀ ਡਿਟੈਕਸ਼ਨ ਹੋ ਗਈ ਆ। ਹੁਣ ਤਾਂ ਆਪਣੇ ਕੋਲ ਸੀਸੀਟੀਵੀ ਆ ਗਏ, ਹੋਰ ਟੈਕਨੀਕਸ ਆ ਗੀਆਂ। ਹੁਣ ਸਾਰਿਆਂ ਨੂੰ ਵਰਤਦੇ ਹੋયા ਸੀ ਇਹਨਾਂ ਨੂੰ ਡਿਟੈਕਟ ਕਰ ਲਿਆ। ਹੁਣ ਹਰ ਜਗ੍ਹਾ ਤੇ ਕਿਸੇ ਹਰ ਮੋੜ ਤੇ ਪੁਲਿਸ ਨਹੀਂ ਹਾਜ਼ਰ ਹੋ ਸਕਦੀ ਕਿਉਂਕਿ ਸਾਡੇ ਕੋਲ ਲਿਮਟਿਡ ਰਿਸੋਰਸਸ ਨੇ, ਲਿਮਟਿਡ ਮੈਨਪਾਵਰ ਨੇ। ਤੁਸੀਂ ਵੀ ਸਾਡੇ ਸਮਝਦੇ ਹੋ ਕਿ ਐਡੇ ਵੱਡੇ ਸ਼ਹਿਰ ਦੇ ਵਿੱਚ ਜੇ ਤਾਂ ਹੈਗਾ ਹਰ ਜਗ੍ਹਾ ਤੇ ਨਹੀਂ ਹੋ ਸਕਦੀ। ਇੱਕ ਛੋਟਾ ਜਿਹਾ ਇਨਸੀਡੈਂਟ ਕੁਝ ਸੈਕਿੰਡ ਦਾ ਇੱਕ ਜਗ੍ਹਾ ਤੇ ਹੋ ਗਿਆ ਸੋ ਉਹਦੇ ਲਈ ਆਪਾਂ ਜਿਹ ਉਹਨੂੰ ਡਿਟੈਕਟ ਕਰ ਲਿਆ ਆਈ ਥਿੰਕ ਸਾਡੀ ਬਹੁਤ ਵੱਡੀ ਇੱਚ ਉਪਲਬਧੀ ਸਮਝਦਾ ਮੈਂ ਤੁਹਾਨੂੰ ਕਿ ਜੇ ਹੋਇਆ ਤਾਂ ਡਿਟੈਕਟ ਹੋ ਗਿਆ ਜੀ ਸਰ ਜ਼ਿਆਦਾਤਰ ਖਡੂਣਾ ਪਿਸਤੌਲ ਨਾਲ ਹੀ ਇਹ ਸਾਰੀ ਗੱਲ ਦਾ ਤਾਂ ਅੱਗੇ ਵੀ ਹੋਈ ਹੈ ਪਿੱਛੇ ਵੀ ਬੰਦੇ ਫੜੇਗੇ ਖਡੂਣਾ ਪਿਸਤੌਲ ਨਾਲ ਫੜੇਗੇ ਆ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋ ਦੇਖੋ ਖਡੂਣਾ ਪਿਸਤੌਲ ਮੈਂ ਤੇ ਸਾਰਿਆਂ ਨੂੰ ਇਹੀ ਕਵਾਂਗਾ ਕਿ ਜਦੋਂ ਜੇ ਕ੍ਰਾਈਮ ਕਰਦੇ ਆ ਤਾਂ ਫਿਰ ਤਾਂ ਆਫੈਂਸ ਹੋਣਾ ਹੀ ਹੋਣਾ ਇਹਨੂੰ ਨਾ ਹੀ ਕਰੋ ਇਹ ਬੱਚੀ ਹੈਗਾ ਤਾਂ ਬੱਚਿਆਂ ਦੇ ਨਾੜੀ ਹੁਣ ਓਕੇ ਕਹਿਣਗੇ ਕਿ ਅਸਲੀ ਲੈ ਕੇ ਫਿਰ